ਉਹ ਮੈਨੂੰ ਨਹੀਂ ਚੰਗਾ ਲੱਗਦਾ ਤੂੰ ਰੋਂਦਾ, ਮੈਨੂੰ ਰੋਂਦਾ ਨਹੀਂ ਚੰਗਾ ਲੱਗਦਾ। ਤੇਰਾ ਪਰਨਾ ਕੱਦਾ ਵਾ, ਲਾ ਦੇ ਪਰਨਾ, ਮੈਂ ਆਪੇ ਧੋ ਦੂੰ।
ਮੇਰਾ ਤਾਏ ਦਾ ਮੁੰਡਾ ਜੀ, ਭਰਾ ਹੀ ਆ ਮੇਰਾ।
ਕਿਵੇਂ ਘਟਨਾ ਵਾਪਰੀ, ਕਿੱਥੇ ਵਾਪਰੀ ਹੈ ਘਟਨਾ?
ਬਟਨਾ ਜੀ, ਆ ਪਿੰਡ ਹੀ ਨਿਕਲਦੇ ਆ ਸੁੱਖ ਡਾਕਟਰ ਦੁਕਾਨ ਕੋਲੇ ਤੇ ਉਸ ਤੋਂ ਵਿੱਚ ਗੱਡੀ ਮਾਰੀ। ਪਹਿਲਾਂ ਡਿਊਟੀ ਚੱਲੇ ਸੀ, ਨੈਸਲੇ ਡਿਊਟੀ ਕਰਦੇ ਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਛੇ ਕੁ ਵਜੇ ਦੀ ਆਈ, ਸਾਢੇ ਪੰਜ ਛੇ ਵਜੇ ਦੀ। ਤੇ ਬੰਦੇ ਦੋ ਦੋ ਗੱਡੀ ਮਾਰੀ ਵਿੱਚ ਦੋ ਦੋ ਬੰਦੇ ਦੋ ਬੰਦੇ ਸੀਗੇ ਜੀ।
ਪਤਾ ਲੱਗਿਆ ਕਿੰਨੇ ਕੁ ਬੰਦੇ ਸੀਗੇ? ਫੇਰ ਕਰਕੇ ਮਾਰੇ?
ਹਾਂਜੀ ਹਾਂਜੀ, ਫਾਇਰ ਮਾਰੇ ਦੋਵੇਂ ਸ਼ੀਸ਼ਿਆਂ 'ਚ।
ਉਸ ਵੱਲੋਂ ਕੋਈ ਇਨਸਾਫ ਦਵਾਇਆ ਗਿਆ?
ਇਨਸਾਫ ਹਜੇ ਕੋਈ ਨਹੀਂ ਹੋਇਆ, ਤਾਂ ਆ ਕੇ ਪੈਰਵਾਈ ਕੀਤੀ ਉਹਨਾਂ, ਇਨਸਾਫ ਕੋਈ ਨਹੀਂ ਹੋਇਆ ਜੀ। ਕਿਰਾਏ ਮੌਕੇ ਤੇ ਪਹੁੰਚ ਗਏ ਜੀ।
ਡਿਊਟੀ ਚੱਲਿਆ ਸੀਗਾ, ਨੈਸਲੇ ਜੋਬ ਕਰਦਾ ਵਾ। ਇਹ ਇਹਨੂੰ ਇਹ ਮੁੰਡਾ ਸਰਪੰਚ ਆ ਸਾਡੇ ਪਿੰਡ ਦਾ ਇੰਦਰਪਾਲਾ, ਮੌਜੂਦਾ ਸਰਪੰਚ, ਉਹਨੂੰ ਸਾਰਾ ਕੁਝ ਪਤਾ ਵਾ। ਉਹਨੇ ਉਹਨਾਂ ਉਹਦਾ ਹੱਥ ਆ ਪੂਰਾ ਵਿੱਚ, ਬੰਦੇ ਹੋਰ ਆ ਵਿੱਚ।
ਕਿੰਨੇ ਕੁ ਜਾਣੇ ਸੀ, ਕਿੰਨੇ ਵਜੇ ਘਟਨਾ ਵਾਪਰੀ?
ਸੁਬਾਹ ਸਾਢੇ ਛੇ ਵਜੇ ਦੀ ਗੱਲ ਆ, ਸਾਢੇ ਛੇ ਵਜੇ ਜਾਂਦੇ ਸੀਗੇ ਡਿਊਟੀ।
ਤੇ ਕੰਮ ਹੋਇਆ, ਛੇ ਪਚਵੰਜਾ ਦੇ ਗੋਲੀਆਂ ਵੱਜੀਆਂ ਵਾ, ਹੁਣ ਅਸੀਂ ਉਹ ਵੀ ਮਾਰਨੇ ਆ।
ਗੋਲੀਆਂ ਪੰਦਰਾਂ ਵੀਹ ਵੱਜੀਆਂ ਗੋਲੀਆਂ।
ਕੋਈ ਰੰਜਿਸ਼ ਸੀ ਪੁਰਾਣੀ ਕਿ?
ਰੰਜਿਸ਼ ਜੀ ਪ- ਪਿੰਡ ਜੀ ਬਾਈ ਲੱਗਦੀ ਬਹੁਤ ਸੀਗੀ, ਪਾਰਟੀ ਬਾਜੀ ਕਰਕੇ ਤਾਂ ਹੋਇਆ ਕੰਮ। ਉਹ ਇੰਦਰਪਾਲਾ ਜਿਹੜਾ ਸਰਪੰਚ ਆ, ਉਹਨੂੰ ਸਾਰਾ ਕੁਝ ਪਤਾ ਵਾ, ਉਹਨੂੰ ਸਾਰਾ ਕੁਝ ਪਤਾ ਵਾ।
ਸਾਰਾ ਕੁਝ ਬਈ, ਸਿੱਧੀ ਗੱਲ।
ਸਾਨੂੰ ਤਕਰੀਬਨ ਸੱਤ ਕੁ ਵਜੇ ਦੇ ਕਰੀਬ ਸਾਨੂੰ ਜਿਹੜੀ ਪੌਣੇ ਸੱਤ ਦੇ ਕਰੀਬ ਜਿਹੜੀ ਇਹ ਵਾਰਦਾਤ ਹੋਈ ਹੈ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਭੁੰਡਰ ਕਲਾਂ ਦੇ ਵਿੱਚ ਇੱਕ ਨੌਜਵਾਨ ਨੂੰ, ਜਿਹੜਾ ਉਮਰ ਸੀਰ ਮੁੰਡਾ ਹੈਗਾ, ਉਹਨੂੰ ਗੋਲੀਆਂ ਮਾਰ ਕੇ ਜਿਹੜੀ ਹੱਤਿਆ ਕਰ ਦਿੱਤੀ ਗਈ ਹੈ। ਸੋ ਅਸੀਂ at the spot S H O ਸਾਹਿਬ ਮੌਕੇ ਤੇ ਚਲੇ ਗਏ, ਮੈਂ ਵੀ ਚਲਾ ਗਿਆ, ਸਾਡੇ ਮਾਨਯੋਗ ਐਸ ਪੀ ਡੀ ਸਾਹਿਬ ਵੀ ਮੌਕਾ ਤੇ ਆਏ, ਡੀ ਐਸ ਪੀ ਡੀ ਸਾਹਿਬ ਵੀ। ਸੋ ਇਹ ਵਾਰਦਾਤ ਹੋਣ ਦੇ ਨਾਲ ਹੀ ਮਾਨਯੋਗ ਸਾਡੇ ਐਸ ਐਸ ਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈ ਪੀ ਐਸ, ਐਸ ਐਸ ਪੀ ਸਾਹਿਬ ਮੋਗਾ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀਆਂ ਸਾਰੀ ਸਬ ਡਿਵੀਜ਼ਨ ਧਰਮਕੋਟ ਦੀਆਂ ਟੀਮਾਂ ਅਤੇ ਸੀ ਆਈ ਏ ਦੀਆਂ ਅਤੇ ਫੋਰੈਂਸਿਕ ਦੀਆਂ ਟੀਮਾਂ ਤੇ ਟੈਕਨੀਕਲ ਦੀਆਂ ਟੀਮਾਂ ਨਾਲ ਹੀ ਜਿਹੜੀਆਂ ਹਰਕਤ ਦੇ ਵਿੱਚ ਆ ਗਈਆਂ। ਸੋ ਉਹਨੂੰ ਲੈ ਕੇ ਅਸੀਂ ਜਿਹੜਾ ਦੋਸ਼ੀਆਂ ਨੂੰ ਫੜਨ ਦੇ ਵਿੱਚ ਸਾਡੀਆਂ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਹਨ।
ਇਹਨਾਂ ਦੇ ਵਾਰਸਾਂ ਦਾ ਜਿਹੜਾ ਬਿਆਨ ਲਿਖਿਆ ਗਿਆ, ਬਿਆਨ ਲਿਖ ਕੇ ਜਿਹੜੀ ਐਫ ਆਈ ਆਰ ਸੱਤ ਜਿਹੜੇ ਦੋਸ਼ੀ ਉਹਨਾਂ ਦੇ ਖਿਲਾਫ ਬਾਈ ਨੇਮ ਜਿਹੜੀ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਸੋ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਸਾਡੀਆਂ ਟੀਮਾਂ ਜਿਹੜੀਆਂ ਦੋਸ਼ੀਆਂ ਨੂੰ ਫੜਨ ਦੇ ਲਈ ਗਈਆਂ ਹੋਣੀਆਂ, ਜਲਦੀ ਤੋਂ ਜਲਦੀ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਇਹ ਕੋਈ ਪੁਰਾਣੀ ਰੰਜਿਸ਼ ਵੀ ਦੱਸੀ ਜਾ ਰਹੀ ਹੈ, ਕੋਈ ਸਰਪੰਚ ਦੇ ਨਾਲ ਉਹਨਾਂ ਦਾ ਦੱਸੀ ਜਾ ਰਹੀ।
ਹਾਂਜੀ, ਇਹਦੇ ਵਿੱਚ ਇੱਕ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਇੱਕ ਐਫ ਆਈ ਆਰ ਦਰਜ ਹੋਈ ਹੈ, ਜਿਹੜੀ ਇਹ ਜਿਹੜਾ ਲੜਕਾ ਜਿਹੜਾ ਜਿਹਦੀ ਡੈਥ ਹੋਈ ਹੈ ਹੁਣ, ਉਸ ਦੇ ਖਿਲਾਫ ਵੀ ਇੱਕ ਐਫ ਆਈ ਆਰ ਦਰਜ ਹੋਈ ਸੀ। ਪਹਿਲਾਂ ਵੀ ਇਹਨਾਂ ਦੇ ਤਿੰਨ ਸੌ ਅੱਠ ਦਾ ਜਿਹੜਾ ਮੁਕੱਦਮਾ ਦਰਜ ਹੋਇਆ, ਉਸ ਨੂੰ ਲੈ ਕੇ ਵੀ ਇਹਨਾਂ ਦੀ ਰੰਜਿਸ਼ ਚੱਲੀ ਆਉਂਦੀ ਸੀ ਅਤੇ ਹੁਣ ਸੈਕੰਡਲੀ ਜਿਹੜੀਆਂ ਬਲਾਕ ਸੰਮਤੀ ਦਾ ਇਲੈਕਸ਼ਨ ਅਤੇ ਪੰਚਾਇਤੀ ਜਿਹੜੀਆਂ ਚੋਣਾਂ ਦਾ ਸੀਗਾ, ਉਹਦੇ ਵਿੱਚ ਵੀ ਇਲੈਕਸ਼ਨ ਨੂੰ ਲੈ ਕੇ ਜਿਹੜਾ ਇਹਨਾਂ ਦੀ ਕਸ਼ਮਕਸ਼ ਜਿਹੜੀ ਚੱਲੀ ਆਉਂਦੀ ਸੀ, ਉਸੇ ਰੰਜਿਸ਼ ਦੇ ਕਾਰਨ ਹੀ ਜਿਹੜੇ ਇਹਦੇ ਜਿਹੜੀਆਂ ਗੋਲੀਆਂ ਮਾਰੀਆਂ ਨੇ।
ਸਰ, ਕਿਸੇ ਪਾਰਟੀ ਨੂੰ ਬਿਲੋਂਗ ਕਰਦਾ ਸੀ ਫਿਰ?
ਹਾਂਜੀ, ਇਹ ਜਿਹੜਾ ਮੁੰਡਾ ਨੈਸਲੇ ਦੇ ਵਿੱਚ ਜਿਹੜਾ ਲੇਬਰ ਜਿਹੜਾ ਉਹਨਾਂ ਦਾ ਯੂਨੀਅਨ ਦਾ ਪ੍ਰੈਜ਼ੀਡੈਂਟ ਹੈਗਾ, ਉਹਦੇ ਤੌਰ ਤੇ ਜਿਹੜੇ ਉੱਥੇ ਜੌਬ ਕਰਦਾ, ਸਵੇਰੇ ਆਪਦੀ ਨੈਸਲੇ ਦੇ ਵਿੱਚ ਜੌਬ ਕਰਨ ਲਈ ਜਿਹੜਾ ਜਾ ਰਿਹਾ ਸੀ। ਪਿੰਡ ਦੇ ਵਿੱਚ ਵੈਸੇ ਪੋਲੀਟੀਕਲ ਤੌਰ ਤੇ ਕਾਫੀ ਸਰਗਰਮ ਸੀਗਾ, ਇਸੇ ਰੰਜਿਸ਼ ਕਰਕੇ ਹੀ ਜਿਹੜਾ ਇਹਦੇ ਜਿਹੜੀਆਂ ਗੋਲੀਆਂ ਮਾਰੀਆਂ ਨੇ।
ਇਹ ਹਮਲਾਵਰ ਕਿਹੜੀ ਗੱਡੀ ਤੇ ਆਏ ਸੀ ਸਰ? ਕਿੰਨੀਆਂ ਗੋਲੀਆਂ ਚੱਲੀਆਂ?
ਤਕਰੀਬਨ ਦਸ ਬਾਰਾਂ ਦੇ ਕਰੀਬ ਗੋਲੀਆਂ ਜਿਹੜੀਆਂ ਹੈਗੀਆਂ ਉੱਥੇ ਚੱਲੀਆਂ। ਬਾਕੀ ਇਹਦਾ ਮੁੰਡੇ ਦਾ ਪੋਸਟਮਾਰਟਮ ਹੋਣ ਤੋਂ ਬਾਅਦ ਜਿਹੜਾ ਪਤਾ ਚੱਲੂਗਾ ਇਹਦੀ ਬਾਡੀ ਦੇ ਵਿੱਚ ਜਿਹੜੀਆਂ ਕਿੰਨੀਆਂ ਗੋਲੀਆਂ ਲੱਗੀਆਂ ਨੇ।
ਹਮਲਾਵਰ ਕਿੰਨੇ ਦੀ ਸੰਖਿਆ 'ਚ ਸੀਗੇ ਜੀ?
ਹਮਲਾਵਰ ਦੇ ਜਿਹੜਾ ਇਹਨਾਂ ਦੇ ਬਿਆਨ ਮੁਤਾਬਕ ਇਹਨਾਂ ਨੇ ਦੋ ਬੰਦੇ ਦੱਸੇ ਕਿ ਜਿਹੜੇ ਫਾਇਰ ਕਰ ਰਹੇ ਸੀ ਆਪਣੇ ਵੈਪਨ ਦੇ ਨਾਲ ਅਤੇ ਦੂਸਰੇ ਬੰਦੇ ਜਿਹੜੇ ਇਹਨਾਂ ਨੇ ਦੱਸਿਆ ਕਿ ਇਹਨਾਂ ਦੀ ਸ਼ਹਿ ਦੇ ਨਾਲ ਇਹਨਾਂ ਨੇ ਜਿਹੜਾ ਸਾਡੇ ਤੇ ਜਿਹੜੀਆਂ ਫਾਇਰਿੰਗ ਜਿਹੜੀ ਕਰਵਾਈ ਹੈ।
ਟੋਟਲ ਕਿੰਨੇ ਬੰਦਿਆਂ ਦਾ ਮਾਮਲਾ ਦਰਜ ਹੋਇਆ?
ਸੱਤ ਜਿਹੜੇ ਦੋਸ਼ੀ ਬਾਈ ਨੇਮ ਨੇ, ਬਾਕੀ ਕੁਝ ਅਣਪਛਾਤੇ ਇਹਨਾਂ ਨੇ ਜਿਹੜੇ ਉਹਦੇ ਵਿੱਚ ਲਿਖਾਏ ਨੇ। ਕਾਲੀ ਗੱਡੀ ਦੇ ਉੱਪਰ ਇਹ ਆਏ ਸੀ, ਉਸ ਉਹ ਗੱਡੀ ਅਸੀਂ ਅਜੇ ਵੈਰੀਫਾਈ ਕਰ ਰਹੇ ਹਾਂ, ਉਹਦੇ ਡਿਸਕਲੋਜ਼ ਨਹੀਂ ਕਰ ਸਕਦੇ।
ਸਰ, ਥਾਣੇ ਦੇ ਮੂਹਰੇ ਧਰਨਾ ਲੱਗਾ ਹੋਇਆ, ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਹੋਈ ਕੀ?
ਹਾਂਜੀ, ਹੋਈ ਜੀ, ਪਰਿਵਾਰਕ ਮੈਂਬਰਾਂ ਨਾਲ ਗੱਲ ਹੋਈ ਹੈ। ਉਹਨਾਂ ਨੇ ਜੋ ਕਿਹਾ ਸੀ ਪਹਿਲਾਂ ਉਹਨਾਂ ਦੇ ਇਹ ਸੀਗਾ ਕਿ ਪੁਲਿਸ ਐਫ ਆਈ ਆਰ ਦਰਜ ਕਰੇ, ਜਿਹੜੇ ਜਿਹੜੇ ਦੋਸ਼ੀਆਂ ਦਾ ਅਸੀਂ ਨਾਮ ਲੈਂਦੇ ਹਾਂ। ਸੋ ਅਸੀਂ ਜਿਹੜੇ ਦੋਸ਼ੀਆਂ ਦਾ ਇਹਨਾਂ ਨੇ ਲਿਖਾਇਆ ਸੀ, ਉਹ ਉਹਨਾਂ ਦੇ ਬਿਆਨ ਮੁਤਾਬਕ ਜਿਹੜੀ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਸੋ ਲੜਕੇ ਦਾ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਅਸੀਂ ਪੋਸਟਮਾਰਟਮ ਕਰਵਾ ਕੇ ਜਿਹੜੀ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰ ਦਿਆਂਗੇ।